NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਪਿਛਲੇ ਕਈ ਦਿਨਾਂ ਤੋਂ ਆੜ੍ਹਤੀਆਂ ਅਤੇ ਟਰੱਕ ਆਪਰੇਟਰਾਂ ਨੂੰ ਲੋਡਿੰਗ ਅਨਲੋਡਿੰਗ ਦੀ ਆ ਰਹੀ ਸਮੱਸਿਆ ਨੂੰ ਲੈ ਕੇ ਅੱਜ ADC ਫ਼ਰੀਦਕੋਟ ਵੱਲੋਂ ਦਾਣਾ ਮੰਡੀ ਸਾਦਿਕ ਵਿਖੇ ਅਚਨਚੇਤ ਚੈਕਿੰਗ ਕੀਤੀ ਗਈ। ਇਸ ਸੰਬੰਧੀ ਆੜ੍ਹਤੀਆਂ ਅਤੇ ਟਰੱਕ ਯੂਨੀਅਨ ਸਾਦਿਕ ਦੇ ਪ੍ਰਧਾਨ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਕਦੋਂ ਲੱਗਣੀ ਸਪੈਸ਼ਲ, ਕਦੋਂ ਲੱਗਣੀ? ਡੀਐਮ ਨਾਲ ਗੱਲ ਕਰਾਓ ਜੀ, ਡੀਐਮ ਦਾ ਨੰਬਰ ਹੈਗਾ ਤਾਂ।
ਚਲੋ ਮੈਂ ਦੇਵਾਂ ਨੰਬਰ।
ਹਾਂ, ਲੈ ਲਓ, ਕਿਸੇ ਕੋਲ ਹੋਏਗਾ।
45 ਹਾਂਜੀ 16276।
ਹੈਂ? ਮੈਮ ਦੇ ਨੰਬਰ ਕੀ ਹੈ? ਤੁਹਾਡਾ ਇੰਸਪੈਕਟਰ ਕਿਹੜਾ ਮਾਰਕਫੈੱਡ, ਉਹਨਾਂ ਨਾਲ ਗੱਲ ਕਰਾਓ।
ਮਾਰਕਫੈੱਡ ਦੇ ਸਰ ਆਹ ਆਈ ਖੜੇ ਅਸਿਸਟੈਂਟ।
ਇਹ ਇੱਥੇ ਅਨਲੋਡਿੰਗ ਦਾ ਜਿਹੜਾ ਇਸ਼ੂ ਹੈ ਨਾ। ਹਾਂਜੀ ਹਾਂਜੀ। ਕਿੰਨੀਆਂ ਗੱਡੀਆਂ ਆ ਰਹੀਆਂ ਤੁਹਾਡੀਆਂ?
ਉਹ ਸਾਡੀ 50% ਲਿਫਟਿੰਗ ਹੋਈ ਹੈ ਜੀ।
ਨਹੀਂ, ਅੱਜ ਵੀ ਫਿਰ ਮੰਗਾਓ ਨਾ ਗੱਡੀਆਂ।
ਅੱਜ ਸਰ 15 ਗੱਡੀਆਂ ਗਈਆਂ ਜੀ, ਹੁਣ ਸਰ ਆਉਣਗੀਆਂ ਜੀ, ਉਹਨਾਂ ਗੱਡੀਆਂ ਖਾਲੀ ਨਹੀਂ ਹੋਈਆਂ ਜੀ।
ਕਿੱਥੇ?
ਸਾਡੇ ਗੋਡਾਊਨ 'ਚ ਵੀ ਖੜੀਆਂ ਉੱਥੇ ਜੀ, ਤੇ ਐਨਟੀਆਰ ਵੀ ਖੜੀਆਂ ਜੀ, ਦੋ ਗੋਡਾਊਨਾਂ 'ਚ ਖੜੀਆਂ ਜੀ।
ਕੌਣ ਹੈ?
ਅਰਵਿੰਦਰ ਸਾਹਿਬ ਇੰਸਪੈਕਟਰ।
ਹੈਲੋ ਯਾਰ, ਤੁਹਾਡੇ ਉੱਥੇ ਅਨਲੋਡਿੰਗ ਦਾ ਕਾਫੀ ਇਸ਼ੂ ਆ ਰਿਹਾ ਹੈਗਾ ਮਾਰਕਫੈੱਡ ਦੇ ਗੋਡਾਊਨ 'ਚ। ਤੇ ਲੇਬਰ ਵਧਾਓ ਤੇ ਆਪਣਾ ਉਹਨਾਂ ਦੀਆਂ ਗੱਡੀਆਂ ਉੱਧਰੋਂ ਹੈਲਡ ਅਪ ਹੋ ਜਾਂਦੀਆਂ, ਫਿਰ ਇੱਥੇ ਲਿਫਟਿੰਗ ਸਲੋ ਹੋ ਜਾਂਦੀ ਹੈ। ਸਾਰਾ ਕੁਝ ਇੰਟਰਕਨੈਕਟਡ ਹੈ। ਤੇ ਇੱਕ ਆਪਣੇ ਡੀਐਮ ਨੂੰ ਕਹੋ ਮੇਰੇ ਨਾਲ ਗੱਲ ਕਰੇ, ਫੋਨ ਨਹੀਂ ਚੁੱਕ ਰਹੀ ਹੈਗੀ ਹੈ। ਉਹਨੂੰ ਕਹੋ ਹੁਣੇ ਮੇਰੇ ਨਾਲ ਗੱਲ ਕਰਨ ਜਰਾ।
ਕਿਹਾ ਜੀ ਅੱਜ।
ਕਿੰਨੀਆਂ ਸੀ?
ਕੱਲ੍ਹ ਤਾਂ ਸਾਨੂੰ ਗੱਡੀਆਂ ਕਾਫੀ ਮਿਲ ਗਈਆਂ ਜੀ।
ਹਾਂਜੀ।
ਕਿੰਨੀਆਂ ਸੀ?
ਤੇ ਕੱਲ੍ਹ ਮੇਰੇ ਕੋਲ ਗਈਆਂ ਸੱਤ ਅੱਠ ਗੱਡੀਆਂ।
ਸੱਤ ਅੱਠ।
ਅਜੇ ਹੁਣ ਸਰ ਜਿਹੜੇ ਖਾਲੀ ਹੋ ਗਏ ਆਉਣਗੀਆਂ ਜੀ 1-2 ਵਜੇ ਤੋਂ ਬਾਅਦ ਜੀ, ਫਿਰ ਉਦੋਂ ਆਉਣਗੀਆਂ।
ਚਲੋ ਆਪਣੇ ਅਫਸਰਾਂ ਨਾਲ ਸੰਪਰਕ ਰੱਖੋ।
ਹਾਂਜੀ।
ਇਹ ਤਾਂ ਦੇਖੋ ਪੁਸ਼ ਕਰਨਾ ਪੈਂਦਾ ਕਿਉਂਕਿ ਰਿਸੋਰਸਿਸ ਹੈਗੇ ਲਿਮਟਿਡ।
ਬਿਲਕੁਲ ਜੀ।
ਤੇ ਉਹ ਫਿਰ ਸਾਰਿਆਂ ਨੂੰ ਲੋੜ ਤੇ ਸਾਰਿਆਂ ਨੂੰ ਹੀ ਹੈ।
ਲੈ ਹੀ ਨਹੀਂ ਰਹੇ, ਸਾਡਾ ਪੈਂਦੇ
ਘੋੜੇ ਨਹੀਂ ਪੈਂਦੇ ਜੀ, ਕੰਡਾ ਨਹੀਂ ਕੋਈ ਪਾਸ ਹੋਇਆ ਜੀ ਅਜੇ। ਆਪਣਾ ਭੋਲੂ ਵਾਲੇ ਰੋਡ ਤੇ ਸੀਗਾ ਜੀ ਪਹਿਲਾਂ।
ਉਹਦੇ ਨਾਲ ਤੇਜ਼ ਹੋ ਜਾਊਗੀ ਲਿਫਟਿੰਗ ਥੋੜ੍ਹੀ।
ਉਹ ਬੰਦ ਹੋਇਆ ਪਿਆ ਜੀ, ਅਗਰਵਾਲ ਕੰਡਾ ਕਹਿੰਦੇ ਸੀ ਆਪਾਂ ਪਰਮਿਸ਼ਨ ਲੈਣੀ ਹੈ।
ਕੀਤੀ ਹੈ ਗੱਲ?
ਉਹਨਾਂ ਸਰ ਐਫਸੀ ਨੇ ਕਰਨਾ ਜੀ, ਉਹ ਕੰਡਾ ਨਹੀਂ ਪਾਸ ਕਰਦੇ ਜੀ। ਪਹਿਲਾਂ ਤਾਂ ਉੱਧਰ ਪਰਲਾ ਸੀਗਾ ਜੀ, ਤੌਕਿਆਂ ਦਾ ਜੀ।
ਨਹੀਂ ਨਹੀਂ, ਉੱਦਾਂ ਦੇਖੋ 11 ਸਪੈਸ਼ਲਾਂ ਆਪਣੇ ਜ਼ਿਲ੍ਹੇ ਦੀਆਂ ਅਲੋਟਡ ਹੈਗੀਆਂ।
ਹਾਂਜੀ ਹਾਂਜੀ ਸਰ।
ਉਹ ਸਹੀ ਹੈ ਜੀ, ਪਰ
ਲੇਬਰ ਹੋਰ ਐਡੀਸ਼ਨਲ ਕਿੱਥੋਂ ਹੋ ਸਕਦੀ, ਮਿਲ ਸਕਦੀ ਹੈ ਹੁਣ ਇਸ ਚੀਜ਼?
ਉੱਧਰ ਨਹੀਂ ਨਹੀਂ, ਉੱਧਰ ਤੁਸੀਂ ਆਖਿਆ ਸੀਗਾ, ਡੀ ਸਾਹਿਬ ਵੀ ਆਉਂਦੇ ਸੀ, ਐਸਡੀਐਮ ਡੀਐਫਸੀ ਮੈਡਮ ਵੀ ਆਉਂਦੇ ਸੀ, ਸ਼ੈਲਰ 5-7 ਦਿਨ ਬੰਦ ਕਰਵਾ ਕੇ ਸਾਰੀ ਲੇਬਰ ਦਿੰਦੇ ਆ, ਪਰ ਨਾ ਤਾਂ ਸ਼ੈਲਰ ਬੰਦ ਹੋਏ, ਨਾ ਲੇਬਰ ਆਈ।
ਟੈਂਡਰ ਦੇ ਹਿਸਾਬ ਨਾਲ ਹੁੰਦਾ।
ਨਹੀਂ ਆਈ ਜੀ, ਨਾ ਲੇਬਰ ਆਈ ਉਹਨਾਂ ਦੀ। ਜੇ ਉਹਨਾਂ ਦੀ ਲੇਬਰ ਹੀ ਆ ਜਾਏ 20 25 25 ਬੰਦੇ ਹਰੇਕ ਸ਼ੈਲਰ।
ਸੋਚ ਕੇ ਬੈਠੇ ਆ ਵੀ ਸ਼ੈਲਰ ਜਿਹੜੇ ਹੈਗੇ ਆ, ਉਹਨਾਂ ਦੀ ਲੇਬਰ ਆਪਾਂ ਡਾਈਵਰਟ ਕਰ ਦਿੱਤੀ।
ਨਹੀਂ ਜੀ, ਇੱਕ ਵੀ ਲੇਬਰ ਨਹੀਂ ਆਈ।
ਨਹੀਂ ਕੀਤੀ। ਨਹੀਂ, ਕੋਈ ਲੇਬਰ ਨਹੀਂ ਆਈ ਪ੍ਰਧਾਨ ਜੀ, ਰੋਜ਼ ਜਾਂਦੇ ਉੱਥੇ ਟਰੱਕ ਗੱਡੀ ਲੈ।
ਹਾਂਜੀ, ਅਸੀਂ ਤਾਂ
ਉਹੀ ਆ ਜਿਹੜੇ ਤਿੰਨ ਕੁ ਪੇੜੇ ਚੱਲਦੇ ਨੇ।
ਤਿੰਨ ਮੰਡੀਆਂ ਲੱਗਦੀਆਂ।
ਤਿੰਨ ਪੇੜੇ ਨਾਲ ਸੱਤ ਅੱਠ ਮੰਡੀਆਂ ਕਿਵੇਂ ਭੁਗਤਣਗੀਆਂ ਜੀ? 5-4 ਦਿਨ ਬੰਦ।
ਬੈਕਲੌਗ ਚੱਲ ਰਿਹਾ ਨਾ ਹਜੇ ਸ਼ੁਰੂਆਤੀ ਜਿਹੜੇ ਪਹਿਲੇ 5-7 ਦਿਨ ਦਾ, ਉਹਦੇ ਕਰਕੇ ਆਪਾਂ ਪਿੱਛੇ ਪੈ ਰਹੇ ਹਾਂ। ਨਹੀਂ ਤਾਂ ਹੁਣ ਸਾਡੀ ਯਾਨੀ ਕਿ ਸਮਝ ਲਓ ਜਿਹੜੀ ਆਮਦ ਹੈਗੀ ਜ਼ਿਲ੍ਹੇ ਦੀ ਲਗਭਗ 30-32 ਹਜ਼ਾਰ ਹੈ ਤੇ 22,000 ਤੱਕ ਸਾਡੀ ਲਿਫਟਿੰਗ ਜਿਹੜੀ ਜ਼ਿਲ੍ਹੇ ਦੀ ਪੂਰੀ ਹੋ ਰਹੀ ਹੈ।
ਪਹਿਲੇ ਦਿਨ ਬਹੁਤ ਵਧੀਆ ਲੱਗੀ, ਉਸ ਤੋਂ ਬਾਅਦ ਵੀ
ਹਾਂ, ਚਲੋ ਕੋਈ ਨਹੀਂ ਜੀ, ਰਲ ਮਿਲ ਕੇ ਜਿੱਥੇ ਜਿੱਥੇ ਕੋਈ ਕਮੀ ਪੇਸ਼ੀ ਹੈ, ਤੁਸੀਂ ਮੇਰੇ ਧਿਆਨ 'ਚ ਲਿਆਓ, ਮੈਂ ਤੁਹਾਡੇ ਲਿਆਉਂਗਾ।
ਮਾਰਕਫੈੱਡ ਦੀ ਗੱਲ।
ਕਰ।